ਬੜੀਆਂ ਹਵਾਵਾਂ ਵਗੀਆਂ ਵੇਖ ਲਓ ਇਸ ਦੇਹ ਦੇ ਉੱਤੇ ਹੈ, ਇਹ ਇਨਸਾਨੀ ਦੇਹ ਦੇ ਉੱਤੇ, ਤੇ ਰੱਬ ਕਹਿੰਦੇ ਜਿਹਨੂੰ ਰੱਖਣ ਵਾਲਾ।
ਇਹ ਤਾਂ ਲਾਹੌਰ ਜਾਣ ਨੂੰ ਤਿਆਰ ਸੀ ਤੇਰਾ ਦਾਦਾ।
ਅੱਛਾ
ਮੇਰਾ ਜੀ ਕਰਦਾ, ਮੈਂ ਤਾਂ ਰੱਬ ਅੱਗੇ ਦੋ ਵੇਲੇ ਹੱਥ ਜੋੜਨੀ ਆ ਵੀ ਰੱਬਾ ਹੁਣ ਬਥੇਰੀ ਮੇਰੀ ਉਮਰ ਹੋ ਗਈ ਏ, ਤੇ ਲੈ ਜਾ ਹੁਣ ਮੈਨੂੰ।
ਹਾਂ, ਤੇ ਲੈ ਜਾ ਹੈ, ਤੇ ਰੱਬ ਨੂੰ ਮਿਲ ਕੇ ਨਹੀਂ ਆਈ ਇੱਕ ਦੋ। ਅੱਜ ਆਪਾਂ ਹੈਗੇ ਆ ਤਲਵੰਡੀ ਸਾਬੋ। ਤਲਵੰਡੀ ਸਾਬੋ ਹੈਗਾ ਮੇਰੇ ਮਾਮੇ ਸਹੁਰਿਆਂ ਦਾ ਪਿੰਡ। ਅੱਜ ਤੁਹਾਨੂੰ ਮੈਂ ਆਪਦੀ ਪੜਨਾਨੀ ਸੱਸ ਨਾਲ ਮਿਲਾਵਾਂਗਾ, ਜਿਸ ਦੀ ਉਮਰ ਇੱਕ ਸੌ ਦੋ ਸਾਲ ਆ ਤੇ ਪਿਛਲਾ ਪਿੰਡ ਉਹਨਾਂ ਦਾ ਹੈਗਾ ਜੀ ਰਾਜਾਜੰਗ। ਰਾਜਾਜੰਗ ਹਾਊਸ ਦਾ ਨਾਂ ਤਾਂ ਹੀ ਆ ਕਿਉਂਕਿ ਇਹ, ਮੇਰੀ ਪੜਨਾਨੀ ਜੀ ਪਾਕਿਸਤਾਨ ਦੇ ਵਿੱਚੋਂ ਆਈ ਸੀਗੇ ਪਿੰਡ ਰਾਜਾਜੰਗ ਤੋਂ, ਤੇ ਬੇਸਿਕਲੀ ਪਰਿਵਾਰ ਉਹਨਾਂ ਦਾ ਕਾਫੀ ਵੱਡਾ ਜੀ। ਤੇ ਆਜੋ ਅੱਜ ਤੁਹਾਨੂੰ ਉਹਨਾਂ ਨਾਲ ਮੁਲਾਕਾਤ ਕਰਾਉਣੇ ਆ। ਤੇ ਹਾਲ ਦੀ ਘੜੀ ਵੀ ਉਹ ਪੂਰੇ ਦਰੁਸਤ ਨੇ। ਪਿੱਛੇ ਜੇ ਕੀ ਹੋ ਗਿਆ ਸੀ ਉਹਨਾਂ ਨੂੰ, ਐਕਸੀ ਡਿੱਗ ਪਏ ਸੀਗੇ ਤੇ ਚੂਕਨੇ ਤੇ ਸੱਟ ਲੱਗ ਗਈ ਸੀਗੀ ਤੇ ਆਪਰੇਟ ਹੋਇਆ, ਤੇ ਉਦੋਂ ਕਹਿੰਦੇ ਵੀ ਚਲੋ ਚੱਲ ਵਸਣੀ ਆ, ਵੀ ਇਹ ਕਿਹੜਾ ਬਚਣੀ ਆ।
ਉਹ ਡਿੱਗ ਪਏ ਸੀਗੇ,
ਪਰ ਹੈਰਾਨੀ ਵਾਲੀ ਗੱਲ ਆ ਵੀ ਕਹਿੰਦੇ ਹੱਡੀ ਬੜੀ ਚੀੜੀ ਆ ਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਜਿਹੜੀਆਂ, ਅਸੀਂ ਖੁਦ ਹੈਰਾਨ ਆ ਵੀ ਹਜੇ ਤੱਕ ਮਾਤਾ ਐ ਪੂਰੀ ਨੌ ਬਰ ਨੌ ਆ।
ਪੁਰਾਣੀਆਂ ਖੁਰਾਕਾਂ ਖਾਧੀਆਂ। ਹਾਂਜੀ, ਹੈਰਾਨ
ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਪੜਨਾਨੀ ਸੱਸ ਦੇ।
ਪੂਰੀ।
ਆਜੋ ਜੀ, ਅੱਜ ਪੜਨਾਨੀ ਸੱਸ ਦਾ ਪਿਆਰ ਲੈ ਕੇ ਜਾਣਾ ਆਪਾਂ।
ਆ ਜਾਓ,
ਹਾਂਜੀ, ਤੇ ਮੇਰੇ ਘਰੇ ਗੁੜੀਆਂ ਨੇ ਜਨਮ ਲਿਆ ਸੀਗਾ ਤੇ ਮੈਂ ਤਕਰੀਬਨ ਹੀ ਹਰ ਇੱਕ ਰਿਸ਼ਤੇਦਾਰ ਨੂੰ ਡੱਬਾ ਦਿੱਤਾ, ਤੇ ਫਿਰ ਮੈਂ ਆਖਿਆ ਵੀ ਮੇਰੀ ਪੜਨਾਨੀ ਆ ਵੀ ਹੈਗੀ ਆ ਜੇ, ਉਹਨੂੰ ਵੀ ਦੇਣਾ ਬਣਦਾ। ਤੇ ਆਜੋ ਇਹ ਘਰ ਆ, ਚਲੋ ਆਜੋ ਜੀ ਤੁਹਾਨੂੰ ਮਿਲਾਉਣੇ ਆ।
ਚਲੋ ਆ ਜਾਓ ਸੀ ਮਿਲਾਈਏ ਤੁਹਾਨੂੰ ਮੇਰੀ ਪੜਦਾਦੀ ਦੇ ਨਾਲ।
ਹਾਂ, ਇਹਦੀ ਪੜਦਾਦੀ ਆ, ਪੜਦਾਦੀ
ਮੇਰੀ ਪੜਦਾਦੀ ਹੈ ਜੀ, ਤੇ ਇਹ ਸਾਡੇ ਭਾਜੀ ਨੇ ਕਹਿੰਦੇ ਪੜਦਾਦੀ ਜੀ ਨੂੰ ਮਿਲ ਕੇ ਆਉਣਾ ਹੈਗਾ। ਮੈਂ ਕਿਹਾ ਚਲੋ ਚੱਲੀਏ। ਫਿਰ ਹੁਣ ਅਸੀਂ ਪਹੁੰਚੇ ਹਾਂ ਪੜਨਾਨੀ ਦੇ ਘਰੇ।
ਤੇ ਮੇਰੀ ਪੜਨਾਨੀ ਸੱਸ
ਆਜੋ ਤੁਹਾਨੂੰ ਮਿਲਾਉਂਦੇ ਹਾਂ। ਇਹ ਘਰ ਹੈ,
ਪੜਦਾ। ਇੱਥੋਂ ਐਂਟਰ ਹੋਵਾਂਗੇ ਆਪਾਂ।
ਆ ਜਾ।
ਇਹ ਆ ਜੀ ਸਾਹਮਣੇ ਉਹ ਮਹਾਨ ਸ਼ਖਸੀਅਤ ਜਿਹਨੇ ਤਲਵੰਡੀ ਸਾਬੋ ਪਿੰਡ ਨੂੰ ਸ਼ਹਿਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ। ਲਗਭਗ ਇਹਨਾਂ ਦੇ ਇੱਥੇ ਮੈਨੂੰ ਲੱਗਦਾ ਵੀਹ ਤੋਂ ਪੱਚੀ ਘਰ ਨੇ ਇੱਥੇ, ਤੇ ਬਾਕੀ ਗਿਣਤੀ ਗੁੰਤੀ ਅਸੀਂ ਪਰਚੀ ਤੇ ਲਿਖੀ ਖੜੇ ਆ ਵੀ ਕਿੱਡਾ ਵੱਡਾ ਇਹਨਾਂ ਦਾ ਪਰਿਵਾਰ ਆ। ਇੱਕ ਘਰ ਦੀ ਵਾਰੀ ਜੇਕਰ ਡੇਲੀ ਜਾਵੇ ਤਾਂ ਮੈਨੂੰ ਲੱਗਦਾ ਵੀ ਸਵਾ ਮਹੀਨੇ ਬਾਅਦ ਆਉਂਦੀ ਹੈ। ਇਦਾਂ ਹੀ ਆ ਗੱਲ, ਸਵਾ ਮਹੀਨਾ ਲੱਗ ਜਾਂਦਾ ਜੇਕਰ ਮਾਤਾ ਹਰ ਇੱਕ ਘਰ ਦੇ ਵਿੱਚ ਰਾਤ ਰਵੇ ਤਾਂ।
ਹਾਂਜੀ ਹਾਂਜੀ
ਤੇ ਮਾਤਾ ਨੂੰ ਹੁਣ ਤਾਂ ਚਲੋ ਅੱਜ ਸੱਟ ਲੱਗਣ ਕਰਕੇ ਨਾ ਪਿੱਛੇ ਜੇ ਪੱਟ ਫ੍ਰੈਕਚਰ ਹੋ ਗਿਆ ਸੀਗਾ, ਪੱਟ ਫ੍ਰੈਕਚਰ ਹੋ ਗਿਆ ਸੀਗਾ, ਤੇ ਉਹਦੇ ਕਰਕੇ ਥੋੜੀ ਜੀ ਹੁਣ ਬੁੱਧੀ ਯਾਨੀ ਕਿ ਹੋ ਗਈ, ਨਹੀਂ ਤਾਂ ਪਹਿਲਾਂ ਇਹਨਾਂ ਨੂੰ ਇਕੱਲੇ ਮੇਰਾ ਪਤਾ ਹੁੰਦਾ ਸੀਗਾ ਅੱਜ ਤੋਂ
ਹਾਂਜੀ ਹਾਂਜੀ
ਪੀਲਾ ਬੜੀਆਂ
ਦੋ ਸਾਲ ਪਹਿਲਾਂ।
ਹਾਂਜੀ।
ਪੀਲਾ ਪੀਲਾ ਹੋਣੀਆਂ ਤੋੜ ਤੋੜ ਕੇ ਖਾਧੀ ਜਾਣੀ।
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਤਾ ਤੇਰਾ ਨਾਂ ਕੀ ਆ ਪੂਰਾ?
ਦੇ ਲੋ
ਮਾਤਾ ਦਿਆਲ ਕੌਰ। ਅੱਛਾ, ਤੇ ਪਿਛਲਾ ਪਿੰਡ ਕਿਹੜਾ ਸੀ ਤੇਰਾ?
ਦੇ ਹੈਂ
ਪਿਛਲਾ ਪਿੰਡ ਪਾਕਿਸਤਾਨ ਵਾਲਾ ਪਿੰਡ ਕਿਹੜਾ ਸੀ? ਹਾਂ, ਪੇ ਹਲੋ ਕੇ ਪੇਕੇ ਸੀ ਪਾਕਿਸਤਾਨ ਦੇ ਵਿੱਚ।
ਹਲੋ ਕੀ ਲੋ ਕੀ ਹਲੋ। ਹਾਂ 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 ਹਾਂ
ਸਹੁਰੇ ਕਿੱਥੇ ਸੀ?
ਰਾਜਾਜੰਗ।
ਰਾਜਾਜੰਗ।
ਹਾਂ।
ਅੱਛਾ।
ਮੇਰੀ ਭੂਆ ਵਿਆਹੀ ਸੀ ਨਾ ਰਾਜਾਜੰਗ।
ਰਾਜਾਜੰਗ।
ਹਾਂ, ਮੇਰੀ ਭੂਆ ਵਿਆਹੀ, ਫਿਰ ਮੇਰੇ ਫੁੱਫੜ ਲੈ ਗਿਆ ਮੇਰਾ ਰਿਸ਼ਤਾ।
ਅੱਛਾ।
ਹਾਂ।
ਤੇ ਆਪਣਾ ਕੋਈ ਹੈਗਾ ਪਾਕਿਸਤਾਨ ਦੇ ਵਿੱਚ ਰਾਜਾਜੰਗ ਚ ਕੋਈ ਹੁਣ ਕਿ ਆ ਗਏ ਸੀ ਸਾਰੇ ਇੱਧਰ?
ਹੈਂ?
ਆਪਣਾ ਕੋਈ ਹੋਰ ਹੈਗਾ ਪਾਕਿਸਤਾਨ ਦੇ ਵਿੱਚ?
ਨਾ, ਸਾਰੇ ਆ ਗਏ ਸੀ,
ਸਾਰੇ ਆ ਗਏ।
ਸਾਰੇ ਆ ਗਏ ਸੀ।
ਸਾਰੇ ਆ ਗਏ।
ਅੱਛਾ, ਇੱਥੇ ਇੱਥੇ ਆਇਆਂ ਨੂੰ ਕਿੰਨਾ ਚਿਰ ਹੋ ਗਿਆ?
ਪਿੰਡ ਬੜਾ ਪਿੰਡ ਬੜਾ ਵੱਡਾ ਸਾਡਾ ਪਿੰਡ ਦਾ। ਬਲਦ ਦਾ ਬਲਦ ਪੰਜ ਸਾਲ ਜਿਉਂਦਾ ਰਿਹਾ ਤੇ ਪੰਜ ਸਾਲ ਵਿੱਚ ਹੀ ਪਿੰਡ ਦੇ ਵਗਦਾ ਰਿਹਾ ਤੇ ਕਿਸੇ ਨੇ ਪਤਾ ਨਾ ਲੱਗਾ ਕਿਸੇ ਨੂੰ। ਐਡਾ ਪਿੰਡ ਸੀ।
ਅੱਛਾ ਅੱਛਾ।
ਖੇਤਰੀ ਗਏ ਸੀ, ਖੇਤਰੀ ਗਏ,
ਬਲਦ ਚੋਰੀ ਹੋ ਗਿਆ ਨਾ ਜਾਂ ਗਿਆ?
ਹਾਂ, ਬਹੁਤ ਚੋਰੀ ਹੋ ਗਈ ਤੋਂ ਪੰਜ ਸਾਲ ਉੱਥੇ ਵੜਦੇ ਉਸ ਪਿੰਡ, ਪਤਾ ਨਹੀਂ ਲੱਗਿਆ।
ਬਾਹਰ ਖੇਤਰੀ ਗਏ।
ਇਹ ਪਿੰਡ ਐਡਾ ਤਕੜਾ, ਬਲਦ ਕੋਈ ਚੋਰੀ ਕਰਕੇ ਲੈ ਗਿਆ।
ਬਾਰਾਂ ਪੱਤੀਆਂ ਪਿੰਡ ਦੀਆਂ ਸੀ ਉਸ ਦੀਆਂ।
ਅੱਛਾ,
ਉਸ ਪਿੰਡ ਦੀਆਂ ਬਾਰਾਂ ਪੱਤੀਆਂ, ਬਹੁਤ ਵੱਡਾ ਪਿੰਡ ਸੀ।
ਬਹੁਤ ਵੱਡਾ ਪਿੰਡ ਸੀਗਾ, ਬਾਰਾਂ ਪੱਤੀਆਂ ਸੀ।
ਬਾਰਾਂ ਪੱਤੀਆਂ ਉਸ ਪਿੰਡ।
ਅੱਛਾ ਅੱਛਾ ਜੀ। ਆਪਾਂ ਇਹਨਾਂ ਦੇ ਬੇਟਾ ਜੀ,
ਤੇ ਮੈਂ ਸਭ ਤੋਂ ਛੋਟਾ ਬੇਟਾ।
ਤੇ ਕਿੰਨੇ ਬ੍ਰਦਰ ਸੀ ਤੁਸੀਂ?
ਅਸੀਂ ਛੇ ਬ੍ਰਦਰ ਹਾਂ।
ਛੇ ਬ੍ਰਦਰ।
ਛੇ ਬ੍ਰਦਰ ਚ ਚਾਰ ਚੜ੍ਹਾਈ ਕਰ ਗਏ, ਇੱਕ ਮੈਂ ਸਭ ਤੋਂ ਛੋਟਾ ਤੇ ਮੇਰੇ ਤੋਂ ਵੱਡਾ ਰਿਟਾਇਰਡ ਥਾਣੇਦਾਰ, ਦੋ ਅਸੀਂ ਇੱਥੇ ਰਹਿੰਦੇ ਹਾਂ ਸ਼ੁਰੂ ਤੋਂ।
ਅੱਛਾ ਜੀ। ਅੱਛਾ, ਇੱਥੇ ਹੀ ਰਹਿੰਦੇ ਆ ਸਾਰੇ? ਤੇ ਜਿਹੜੇ ਚਾਰ ਚੜ੍ਹਾਈ ਕਰ ਗਏ, ਉਹਨਾਂ ਦੇ ਵੀ ਪਰਿਵਾਰ ਤਲਵੰਡੀ ਸਾਬੋ ਚ ਹੀ ਹੈ?
ਉਹਨਾਂ ਦੇ ਪਰਿਵਾਰ ਸਾਰੇ ਤਲਵੰਡੀ ਸਾਬੋ ਰਹਿੰਦੇ।
ਕਿੰਨੇ ਘਰ ਨੇ ਮਾਤਾ ਦੇ ਜੇ ਲਾਈਏ ਤਾਂ ਆਪਾਂ ਟੋਟਲ ਪੋਤਰੇ?
ਮਾਤਾ ਦੇ ਸਮਝ ਲਓ ਸਤਾਰਾਂ ਪੰਦਰਾਂ ਪੋਤਰੇ ਹੈ।
ਅੱਛਾ ਜੀ।
ਹਾਂ, ਤੇ ਇੰਨੇ ਸੋਲਾਂ ਸਤਾਰਾਂ ਹੈਗੇ ਪੜਪੋਤਰੇ ਤੇ ਨੌ ਪੋਤੀਆਂ ਨੇ।
ਅੱਛਾ ਜੀ। ਨੌ ਪੋਤੀਆਂ ਨੇ।
ਹਾਂਜੀ, ਸਾਰੇ ਵਿਆਹੇ ਹੋਏ ਨੇ।
ਅੱਛਾ
ਪੋਤੀਆਂ ਸਾਰੀਆਂ ਵਿਆਹੀਆਂ ਹੋਈਆਂ। ਗਾਹਾਂ ਪੜਪੋਤੜੇ ਵੀ ਤਿੰਨ ਪੜਪੋਤਰੀਆਂ ਵਿਆਹੀਆਂ ਹੋਈਆਂ, ਚਾਰ ਤਿੰਨ ਪੜਪੋਤਰੇ ਵਿਆਹੇ ਹੋਏ ਆ।
ਅੱਛਾ। ਤੇ ਆ ਮਾਤਾ ਨੂੰ ਸੱਟ ਕਦੋਂ ਲੱਗੀ ਸੀ ਇਹ?
ਇਹ ਮਾਤਾ ਤਾਂ ਇਹ ਪਿਛਲੇ ਜਨਵਰੀ ਚ ਅਸੀਂ ਤਾਂ ਬਾ- ਗੁਰਦੁਆਰਾ ਸਾਹਿਬ ਮਗਰੋਂ ਨਹਾਉਣ ਚਲੇ ਗਏ ਤੇ ਬਾਥਰੂਮ ਚ ਡਿੱਗ ਪਏ ਤੇ ਫ੍ਰੈਕਚਰ ਹੋ ਗਿਆ ਸੀਗਾ।
ਤਿਲਕ ਗਏ, ਫ੍ਰੈਕਚਰ ਹੋ ਗਿਆ।
ਇਹਦੀ ਫਿਰ ਪਲੇਟਿੰਗ ਕਰਾਈ ਸੀਗੀ ਬਠਿੰਡੇ ਤੋਂ।
ਅੱਛਾ, ਤੇ ਡਾਕਟਰ ਹੈਰਾਨ ਨਹੀਂ ਹੋਇਆ ਵੀ ਇਹਦਾ ਹੁਣ?
ਨਹੀਂ, ਡਾਕਟਰ ਡਾਕਟਰ ਆਪਰੇਸ਼ਨ ਕਰਦਾ ਨਹੀਂ ਸੀਗਾ।
ਅੱਛਾ
ਕਹਿੰਦਾ ਇਸ ਉਮਰ 'ਚ ਮੈਂ ਨਹੀਂ ਆਪਰੇਸ਼ਨ ਕਰਦਾ।
ਅੱਛਾ
ਮੈਂ ਵੀ ਮੈਂ ਇਸ ਮਹਿਕਮੇ 'ਚ ਹਾਂ, ਮੈਂ ਫਾਰ ਹੈਲਥ ਡਿਪਾਰਟਮੈਂਟ 'ਚ ਰਿਟਾਇਰ ਹੋਇਆ ਮੈਂ।
ਅੱਛਾ ਜੀ।
ਮੈਂ ਮੈਥੋਂ ਜਿੱਥੋਂ ਮਰਜ਼ੀ ਰਖਾ ਲਾ ਤੇ ਮੈਂ ਜ਼ਿੰਮੇਵਾਰ ਹਾਂ, ਇਹ ਆਪਰੇਸ਼ਨ ਤਾਂ ਇਹਦਾ ਕਰਨਾ ਹੀ ਪਊਗਾ।
ਅੱਛਾ ਜੀ।
ਫਿਰ ਜਦੋਂ ਆਪਰੇਸ਼ਨ ਕੀਤਾ ਉਹਨੇ, ਆਪਰੇਸ਼ਨ ਕਰਕੇ ਤੇ ਕਹਿੰਦਾ ਮੈਨੂੰ ਤਾਂ ਇਹੋ ਜਿਹਾ ਮਰੀਜ਼ ਹੀ ਨਹੀਂ ਕਦੇ ਦੇਖਿਆ ਜਿੰਨਾ ਕੋਆਪਰੇਟਿਵ ਇਹ ਹੈ।
ਅੱਛਾ ਜੀ।
ਇੰਨਾ ਵਧੀਆ ਅਨਸਥੀਸੀਆ ਆਇਆ ਤੇ ਇੰਨਾ ਵਧੀਆ ਆਪਰੇਸ਼ਨ ਹੋਇਆ ਇਹਦਾ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਇਹਨੂੰ ਬ੍ਰੈਸਟ ਕੈਂਸਰ ਹੋ ਗਈ ਸੀ।
ਅੱਛਾ, ਮਾਤਾ ਦੀ ਇੱਕ ਸੌ ਦੋ ਸਾਲ ਉਮਰ ਆ, ਵੀਹ ਸਾਲ ਪਹਿਲਾਂ ਇਹਨਾਂ ਨੂੰ ਬ੍ਰੈਸਟ ਬ੍ਰੈਸਟ ਕੈਂਸਰ ਹੋ ਗਈ।
ਹਾਂ, ਬ੍ਰੈਸਟ ਕੈਂਸਰ ਹੋ ਗਈ ਸੀ ਤੇ ਉਹ ਅਸੀਂ ਮੈਂ ਇਹਦੀ ਬ੍ਰੈਸਟ ਕਢਵਾਤੀ ਸੀ ਬਠਿੰਡੇ ਤੋਂ।
ਅੱਛਾ ਅੱਛਾ
ਉਦੋਂ ਬਾਅਦ ਕੀਮੋ ਚੱਲਿਆ ਪੀਜੀਆਈ ਚ ਇਹਦਾ।
ਅੱਛਾ, ਕੀਮੋ ਵੀ ਤੁਸੀਂ ਕਰਵਾਇਆ?
ਨਾ, ਕੀਮੋ ਨਹੀਂ, ਮਤਲਬ ਮੈਡੀਸਿਨ ਚੱਲੀ ਸੀ, ਕੀਮੋ ਕੀਮੋ ਚੱਲੀ ਸੀ, ਹਾਂ, ਕੀਮੋ ਇਹਦੀ ਚੱਲੀ ਦਸ ਸੱਤ ਪੰਜ ਛੇ ਸਾਲ।
ਮੈਡੀਸਨ ਹੀ ਚੱਲੀ? ਹਾਂ ਹਾਂ।
ਉਦੋਂ ਬਾਅਦ ਕੋਈ ਪ੍ਰੋਬਲਮ ਨੈਗੇਟਿਵ ਆ ਹੁਣ ਤੇ ਉਹ ਚੰਗੀ ਤਰ੍ਹਾਂ।
ਅਠਾਰਾਂ ਸਾਲ ਦੀ ਵਿਆਹੀ ਗਈ ਸਾ, ਅਠਾਰਾਂ ਸਾਲ ਦੀ ਵਿਆਹੀ ਗਈ ਸਾਂ ਤੇ ਭੌਂਕੇ ਵੀਹ ਸਾਲ
ਤੇ ਉਸ ਤੋਂ ਬਾਅਦ ਇਹ ਆਪਣਾ ਹੋ ਗਿਆ, ਉਦੋਂ ਬਾਅਦ ਪਾਕਿਸਤਾਨ ਪਾਕਿਸਤਾਨ ਦੇ ਦੋ ਬੱਚੇ ਸੀ ਇਹਨਾਂ ਦੇ।
ਇਹ
ਪਾਕਿਸਤਾਨ ਦੇ।
ਪਾਕਿਸਤਾਨ ਦੋ ਬੱਚੇ,
ਮਹਿੰਦਰ ਹੋ ਪਿਆ।
ਅੱਛਾ, ਦੋ ਬੱਚੇ ਯਾਨੀ ਕਿ ਪਾਕਿਸਤਾਨ ਚ ਵੀ ਆਏ ਇੱਧਰ।
ਪਾਕਿਸਤਾਨ 'ਚ ਵਿਆਹ ਹੋਇਆ ਸੀਗਾ, ਪਾਕਿਸਤਾਨ 'ਚ ਦੋ ਬੱਚੇ ਸੀਗੇ ਇਹਨਾਂ ਦੇ।
ਉਹਨਾਂ ਦੇ ਨਾਂ ਕੀ ਸੀ ਜਿਹੜੇ ਉੱਧਰ ਵਿਆਹੇ ਗਏ ਸੀ?
ਨਹੀਂ ਵਿਆਹ ਨਹੀਂ, ਵਿਆਹ ਤੇ ਇੱਥੇ ਸੀ, ਇਹ ਮਾਤਾ ਜੀ ਉੱਥੇ ਸੀ ਤੇ ਬੱਚੇ ਉੱਧਰ ਹੋਏ ਸੀ ਦੋ।
ਅੱਛਾ, ਦੋ ਉੱਧਰ ਹੋਏ ਸੀ, ਉਹ ਨਾਲ ਆਏ ਸੀ ਮਾਤਾ।
ਮਹਿੰਦਰ ਸਿੰਘ ਢਾਈ ਸਾਲ ਦਾ ਸੀ ਉਦੋਂ ਪਾਕਿਸਤਾਨ ਵੇਲੇ, ਤੇ ਜਿਹੜਾ ਸੀਗਾ ਜੋਗਿੰਦਰ ਸਿੰਘ ਉਹ ਸੀਗਾ ਸੱਤ ਅੱਠ ਮਹੀਨਿਆਂ ਦਾ।
ਅੱਛਾ ਜੀ, ਅੱਛਾ ਜੀ। ਤੇ ਆਪਾਂ ਇੱਧਰ ਆਣ ਕੇ ਯਾਨੀ ਕਿ ਪੰਜ ਸਾਲ ਬਾਅਦ ਬਵੰਜਾ ਜੀ।
ਮੈਂ ਤਾਂ ਪੰਜ ਸਾਲ ਬਾਅਦ ਇੱਧਰ ਹੋਇਆ, ਬਵੰਜਾ 'ਚ ਮੇਰਾ ਵਰਤ।
ਆਪਣੇ ਕੋਲੇ ਜ਼ਮੀਨ ਜਮੂਨ ਹੁੰਦੀ ਸੀ ਇੱਧਰ? ਲਾਟ ਹੋਈ ਸੀ ਉਦੋਂ?
ਜ਼ਮੀਨ ਸਾਨੂੰ ਬਾਰਾਂ ਕਿੱਲੇ ਜ਼ਮੀਨ ਅਲਾਟ ਹੋਈ ਸੀਗੀ, ਛੇ ਛੇ ਆਪਣਾ ਬਾਰਾਂ ਕਿੱਲੇ ਜ਼ਮੀਨ ਅਲਾਟ ਅਲਾਟ ਹੋਈ ਸੀਗੀ।
ਬਾਰਾਂ ਕਿੱਲੇ, ਛੇਆਂ ਭਰਾਵਾਂ ਨੂੰ ਬਾਰਾਂ ਕਿੱਲੇ, ਦੋ ਦੋ ਕਿੱਲੇ ਆਈ ਹੈ।
ਕੁਛ ਉੱਧਰੋਂ ਸਾਡੀ ਜਿਹੜੀ ਨਹੀਂ ਆਈ ਸੀ ਉਹ ਐਵੇਂ ਰਹਿ ਗਈ। ਬਾਰਾਂ ਕਿੱਲੇ ਜ਼ਮੀਨ ਅਲਾਟ ਹੋਈ ਸੀ। ਉਸ ਤੋਂ ਬਾਅਦ ਅਸੀਂ ਫਿਰ ਅਸੀਂ ਆਪਦਾ ਜੋ ਕੁਛ ਬਣਾਇਆ।
ਤੁਸੀਂ ਇੱਥੇ ਤਲਵੰਡੀ ਸਾਬੋ ਰਹੇ ਜਦੋਂ, ਉਦੋਂ ਫਿਰ ਇਹ ਪਿੰਡ ਸੀ ਇੱਕ?
ਹਾਂਜੀ, ਬਿਲਕੁਲ ਪਿੰਡ ਸੀ, ਸਾਡੇ ਕੋਲ ਰਿਸ਼ਤੇਦਾਰ ਸੀ ਉਹਨਾਂ ਦਾ ਇੰਨਾ ਮਾੜਾ ਹਾਲ ਸੀ, ਪਾਣੀ ਮਾੜਾ ਸੀ ਤੇ ਥੱਲੇ ਵਾਲਾ ਗਰਾਊਂਡ ਵਾਟਰ ਬਹੁਤ ਮਾੜਾ ਸੀ। ਵਾਟਰ ਸਪਲਾਈ ਦਾ ਆਈ ਹੈ ਸੱਠ ਉੱਨੀ ਸੌ ਸੱਠ ਚ।
ਅੱਛਾ, ਇਹ ਫਿਰ ਪਿੰਡ ਏਡੀ ਛੇਤੀ ਕਿਵੇਂ ਆਬਾਦ ਹੋ ਗਿਆ? ਇਹ ਤਾਂ ਹੁਣ ਤਾਂ ਐਂ ਲੱਗ।
ਇਹ ਤਾਂ ਬਾਤ ਫਿਰ ਗੁਰੂ ਦੀ ਗੁਰੂ ਦੀ ਗੁਰੂ ਦੀ ਨਗਰੀ ਕਰਕੇ, ਗੁਰੂ ਕਾਸ਼ੀ ਕਰਕੇ, ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਦੇ ਇੱਥੇ ਚਰਨ ਪਏ ਸੀ, ਨੌ ਮਹੀਨੇ ਰਹੇ ਹੈ।
ਅੱਛਾ, ਉਹ ਗੁਰੂ ਦੀ ਨਗਰੀ ਉਦੋਂ ਯਾਨੀ ਕਿ ਜਦੋਂ ਤਖਤ,
ਇੱਥੇ ਬਹੁਤ ਇਤਿਹਾਸਕ ਸਥਾਨ ਹੈ, ਚੌਥਾ ਤਖਤ ਹੈ ਗੁਰੂ ਆਪਣਾ ਆਪਣਾ ਸਿੱਖ ਪੰਥ ਦਾ।
ਚੌਥਾ ਤਖਤ ਹੈ, ਉਸ ਕਰਕੇ ਹੌਲੀ ਹੌਲੀ ਵਾਸਤੇ।
ਉਸ ਕਰਕੇ ਡਿਵੈਲਪਮੈਂਟ ਹੋਈ। ਉੱਨੀ ਸੌ ਅਠੱਤਰ ਚ ਇਹਦੀ ਮਤਲਬ ਬਣੀ ਸਬ ਡਿਵੀਜ਼ਨ ਬਣ ਗਈ।
ਅੱਛਾ ਜੀ,
ਸਬ ਡਿਵੀਜ਼ਨ ਉੱਨੀ ਸੌ ਅਠੱਤਰ ਤੋਂ ਬਾਅਦ, ਉਸ ਤੋਂ ਬਾਅਦ ਫਿਰ ਡਿਵੈਲਪਮੈਂਟ ਹੁੰਦੀ ਰਹੀ ਇਹਦੀ।
ਹੁੰਦੀ ਰਹੀ। ਹੁਣ ਮਾਤਾ ਦੀ ਦੇਖ ਰੇਖ ਤੁਸੀਂ ਕਰ ਰਹੇ ਹੋ?
ਹਾਂ, ਮਾਤਾ ਮੇਰੇ ਕੋਲ ਹੀ ਹੈ, ਮੈਂ ਕਿਤੇ ਨਹੀਂ ਜਾਂਦੀ।
ਅੱਛਾ ਜੀ,
ਜਾ ਵੀ ਤਾਂ ਮੈਂ ਹੁਣ ਤਿੰਨ ਮਹੀਨੇ ਬਾਹਰ ਗਿਆ ਸੀਗਾ, ਮੈਂ ਵੱਡੇ ਭਰਾ ਕੋਲ ਛੱਡ ਗਿਆ ਸੀ, ਉੱਥੇ ਜੀਣ ਲਾਇਆ, ਮੁੜ ਕੇ ਫਿਰ ਮੈਨੂੰ ਦੂਜੇ ਦਿਨ ਤੀਜੇ ਦਿਨ ਆਇਆ, ਤੀਜੇ ਦਿਨ ਮੈਂ ਲੈ ਆਇਆ ਸੀ ਵਾਪਸ। ਹੋਰ ਕਿਤੇ ਜਾਂਦੀ ਨਹੀਂ। ਨਹੀਂ ਚਲੋ ਜੀ ਨਹੀਂ ਲਾਉਂਦਾ ਚੱਲ ਕੁਛ ਵੀ ਹੈ, ਸਾਡੀ ਮੇਰੇ ਕਰਮਾਂ ਚ ਹੈ ਵੀ ਜਿੰਨੀ ਕੁ ਸੇਵਾ ਹੈ,
ਅੱਛਾ, ਵੀ ਤੁਹਾਡੇ ਬਿਨਾਂ ਜੀਵ ਨਹੀਂ ਲਾਉਂਦੀ ਇਹ, ਕਿ ਤੁਹਾਡਾ ਵੀ ਜੀ ਨਹੀਂ ਲੱਗਦਾ ਫਿਰ?
ਪਰ ਸਾਰਾ ਕੁਛ ਹੀ ਦੋਨੋਂ ਪਾਸੇ ਹੁੰਦਾ ਹੈ।
ਲਓ ਮਿੱਤਰੋ, ਇੱਧਰ ਹੈਗੇ ਪੋਤਰਾ ਜੀ।
ਜਦੋਂ ਘਰੋਂ ਨਿਕਲੇ
ਇਹ ਪੜੋਤੜਾ ਜੀ, ਪੜਪੋਤੜਾ। ਕਿਵੇਂ ਆ ਪੜਪੋਤਰਾ, ਕੀ ਹਾਲ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੈ ਜੀ ਪੜਪੋਤਾ, ਇਹ ਲੱਗਦਾ ਮੇਰੇ ਮਾਮੇ ਸਹੁਰੇ ਦਾ ਲੜਕਾ ਤੇ ਇਹਨਾਂ ਦਾ ਪੜਪੋਤਾ।
ਹਾਂਜੀ,
ਮਿਲਣ ਕਿੰਨੇ ਵਾਰੀ ਆਉਣਾ ਨਾ ਦੱਸ ਮੈਨੂੰ।
ਮਿਲਣ ਜਦੋਂ ਜੀ ਕਰਦਾ ਉਦੋਂ ਆ ਜਾਈਦਾ ਹੈਗਾ। ਕੋਈ ਰਿਸ਼ਤੇਦਾਰ ਮਿੱਤਰ ਆਉਂਦੇ ਹੈਗੇ ਘਰੇ ਆਪਣੇ, ਕਹਿ ਦਿੰਦੇ ਆ ਵੀ ਆਪਾਂ ਪੜਦਾਦੀ ਜੀ ਨੂੰ ਮਿਲਣਾ, ਤੇ ਅਸੀਂ ਫਿਰ ਲੈ ਕੇ ਪਹੁੰਚ ਜਾਂਦੇ ਆ ਇੱਧਰ ਦਾਦੀ ਜੀ ਕੋਲ।
ਇਹ ਵੀ ਜਿਵੇਂ ਅੱਜ ਆ ਜਾਂਦਾ
ਹੈਂ ਯਾਰ ਆਇਆ ਕਰੋ।
ਹਾਂਜੀ, ਜਿਵੇਂ ਕਿ ਅੱਜ ਅਸੀਂ ਆਪਦੇ ਪ੍ਰਾਹੁਣਾ ਜੀ ਨੂੰ ਲੈ ਕੇ ਆਏ ਆਂਗੇ ਇੱਥੇ ਮਿਲਾਉਣ ਵਾਸਤੇ।
ਨਹੀਂ ਮੈਂ ਤਾਂ ਆਉਂਦਾ ਹੀ ਰਹਿਣਾ, ਮੈਂ ਤਾਂ ਤੇਰੇ ਨਾਲ ਜ਼ਿਆਦਾ ਹੀ ਮਿਲ ਗਿਆ।
ਅੱਛਾ, ਨਹੀਂ ਸਾਡਾ ਘਰ ਹੈਗਾ, ਅਸੀਂ ਰੋ ਅਸੀਂ ਆਉਂਦੇ ਹਾਂ ਰੋਜ਼।
ਅੱਛਾ ਚਲੋ, ਮਾਤਾ ਅੱਗੇ ਅੱਗੇ ਆਉਂਦੀ ਹੁੰਦੀ ਸੀ ਜਦੋਂ ਠੀਕ ਹੁੰਦੀ ਸੀ ਤੁਹਾਡੇ ਆਪਣੇ ਘਰ?
ਹਾਂਜੀ, ਉਧਰ ਪੂਰਾ ਵਧੀਆ। ਜਦੋਂ ਕੋਈ ਆਪਣੇ ਘਰਾਂ 'ਚ ਪ੍ਰੋਗਰਾਮ ਹੁੰਦਾ, ਕੋਈ ਅਖੰਡ ਪਾਠ ਵਗੈ ਤੇ ਜਾਂ ਕੋਈ ਵਿਆਹ ਸ਼ਾਦੀ ਤੇ ਮ- ਦਾਦੀ ਜੀ ਜਾਂਦੇ ਹੁੰਦੇ ਸੀਗੇ।
ਜਾਂ ਜਾਂ ਪੰਜੀਰੀ ਬਣਾਉਣੀ।
ਹੂੰ ਹਾਂ, ਪੰਜੀਰੀ ਉਹ ਉਹ ਦੱਸੋ ਮਾੜੀ ਕਹਾਣੀ ਵੀ ਜਿਹਦੇ ਘਰੇ ਪਹਿਲਾਂ ਬੱਚਾ ਹੋਣਾ ਤੇ ਮਾਤਾ ਨੇ ਪੰਜੀਰੀ ਆਪ ਵੀ
ਜਾਂ।
ਮਾਤਾ ਦੇ ਮਾਤਾ ਦੇ ਸਾਰੇ ਪੋਤਿਆਂ ਦੀ ਪੰਜੀਰੀ ਆਪ ਬਣਾਈ ਹੈ ਮਾਤਾ ਨੇ, ਸਾਰੇ ਪੋਤਿਆਂ ਦੀ।
ਖਾਣੀ, ਮਾਤਾ ਨੇ ਆਪ ਨੇ ਸਾਰੇ ਪੋਤਿਆਂ ਦੀ। ਪਹਿਲਾਂ ਵੀ ਕੈਂਸਰ ਵੀ ਹੋ ਗਿਆ ਹਨਾ, ਉਸ ਤੋਂ ਬਾਅਦ ਆ ਚੂਕਣਾ, ਮੈਨੂੰ ਉਦੋਂ ਤਾਂ ਲੱਗਿਆ ਮੈਂ ਕਿਹਾ ਗਈ ਮਾਤਾ ਹੁਣ ਨਹੀਂ ਬਚਦੀ, ਹਾਂ ਜਾਊਗੀ, ਪਰ ਨਹੀਂ ਹਨਾ, ਮਾਤਾ ਨੌ ਬਰ ਨੌ।
ਉਹ ਤਾਂ ਲੱਗਦਾ ਸੀ ਵੀ ਜਾਊ, ਪਰ
ਲਓ ਮਿੱਤਰੋ, ਬੜੀਆਂ ਹਵਾਵਾਂ ਵਗੀਆਂ ਵੇਖ ਲਓ ਇਸ ਦੇਹ ਦੇ ਉੱਤੇ ਹੈ, ਇਹ ਇਨਸਾਨੀ ਦੇਹ ਦੇ ਉੱਤੇ, ਤੇ ਰੱਬ ਕਹਿੰਦੇ ਜਿਹਨੂੰ ਰੱਖਣ ਵਾਲਾ।
ਇਹ ਤਾਂ ਲਾਹੌਰ ਜਾਣ ਨੂੰ ਤਿਆਰ ਸੀ ਤੇਰਾ ਦਾਦਾ।
ਅੱਛਾ, ਦੁਬਾਰਾ ਫੇਰ ਲਾਹੌਰ ਕਹਿੰਦਾ ਚੱਲੀਏ ਹੈ।
ਦਾਦਾ ਤੇ ਲਾਹੌਰ ਨੂੰ ਲਾਹੌਰ ਜਾਣਾ ਸੀ ਇਹਨਾਂ।
ਮਾਤਾ ਕਿੰਨਾ ਪਰਿਵਾਰ ਆ ਤੇਰਾ ਇੱਥੇ ਹੁਣ? ਤੈਨੂੰ ਯਾਦ ਆ ਕਿੰਨੇ ਪੋਤਰੇ ਆ ਤੇਰੇ, ਕਿੰਨੇ ਪੜੋਤਰੇ ਨੇ?
ਯਾਦ ਹੀ ਏ।
ਅੱਛਾ, ਮੈਨੂੰ ਪਛਾਣਦੀ ਮੈਂ ਕੌਣ ਆ ਭਲਾ?
ਹਾਂ, ਹੁਣ ਜਿਵੇਂ ਹੈਂ?
ਮੈਂ ਕੌਣ ਆ?
ਤੂੰ, ਤੇਰਾ ਨਾਂ ਕੀ ਏ?
ਦਲੇਰ ਸਿੰਘ।
ਕੀ?
ਦਲੇਰ ਸਿੰਘ।
ਕਲੇਰ?
ਦਲੇਰ।
ਦਲੇਰ, ਦਲੇਰ।
ਅੱਛਾ ਅੱਛਾ।
ਦਲੇਰ। ਜਿਹੜੀ ਤੇਰੀ ਇੱਕ ਪੋਤਰੀ ਵਿਆਹੀ ਨਹੀਂ ਮੰਮੂ ਖੇੜੇ,
ਆਹੋ ਆਹੋ।
ਉਹਦਾ ਮੈਂ ਜਵਾਈ ਆ, ਅਮਰਜੀਤ।
ਹਾਂ ਹਾਂ, ਵਿਆਹੀ ਏ।
ਪਹਿਲਾਂ ਤਾਂ ਮੈਨੂੰ ਮੈਂ ਆਇਆ ਇੱਕ ਦੋ ਵਾਰਾਂ ਮੈਨੂੰ ਪਛਾਣ ਲਿਆ।
ਹੁਣ ਨਹੀਂ, ਹੁਣ ਤਾਂ ਇਹਨੇ ਜੋ ਪੋਤਿਆਂ ਨੂੰ ਪਛਾਣ, ਲੀਲੇ ਨੂੰ ਪਛਾਣਿਆ।
ਉਹ ਇਹ ਪਰਿਵਾਰ ਦਾ ਪੁੱਤ ਮੇਰਾ ਬਹੁਤ ਹੈ, ਮਹਾਰਾਜ ਸੁੱਖ ਰੱਖੇ ਤੇ ਪਰ ਕਿਸੇ ਦਾ ਹੈ ਨਹੀਂ ਆ ਦੁੱਖ ਨਹੀਂ ਆ ਕੇ। ਦੁੱਖ ਤਾਂ ਇੱਕ ਕਰ ਗਿਆ ਤੇ ਮੇਰਾ ਮੋਹਨ ਦਾ ਮੁੰਡਾ ਕਰ ਗਿਆ ਦੁੱਖ, ਉਹ ਕਰ ਗਿਆ ਕਰ ਗਿਆ।
ਧਿਆਨ ਸਿੰਘ ਹਨਾ, ਧਿਆਨ ਮਾਮਾ ਧਿਆਨ ਹਨਾ, ਤੇਰਾ ਚਾਚਾ ਹਨਾ, ਚਾਚਾ ਪੂਰਾ। ਮੁੜ ਕੇ ਵਿਚਾਰਾ ਤਾਇਆ ਬੂਟਾ ਵੀ ਚੱਲ ਵਸਿਆ, ਮਾਮਾ ਬੂਟਾ ਵੀ ਚੱਲ ਵਸਿਆ।
ਬਹੁਤ ਉਹਨੇ ਨਾ।
ਮਿੱਤਰੋ, ਮਾਤਾ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਮਾਤਾ ਦੇ ਛੇ ਮੁੰਡੇ ਸੀ, ਗਾਂ ਸਤਾਰਾਂ ਪੋਤਰੇ ਸੀ, ਨੌ ਪੋਤਰੀਆਂ ਸੀ। ਗਾਂ ਉਹਨਾਂ ਦੇ ਬੱਚਿਆਂ ਦੀ ਗਿਣਤੀ ਕੀਤੀ ਅਸੀਂ ਇਕਵੰਜਾ ਦੇ ਲਗਭਗ ਉਹਨਾਂ ਦੀ ਗਿਣਤੀ ਸੀ। ਗਾਂ ਪੜਪੋਤਰਿਆਂ ਦੇ ਵੀ ਗਾਂ ਬੱਚੇ ਹੋਏ ਸੀ ਤਾਂ ਲਗਭਗ ਅਸੀਂ ਘੱਟ ਤੋਂ ਘੱਟ ਵੀ ਬਾਨਵੇਂ ਜੀ ਗਿਣੇ ਸੀਗੇ। ਅਤੇ ਗੱਲ ਕਰੀਏ ਤਾਂ ਮੇਨ ਘਰ ਤਾਂ ਇਹਨਾਂ ਦੇ ਸਤਾਰਾਂ ਨੇ। ਗਾਂ ਜੇਕਰ ਆਪਾਂ ਪੜਪੋਤਿਆਂ ਦੇ ਗ ਘਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਗਿਣਤੀ ਕੁਛ ਜ਼ਿਆਦਾ ਹੋ ਜਾਂਦੀ ਹੈ, ਲਗਭਗ ਪੱਚੀ ਤੋਂ ਤੀਹ ਘਰ ਬਣ ਜਾਂਦੇ ਨੇ। ਅਤੇ ਕਈ ਤਾਂ ਇਹਨਾਂ ਦੇ ਪਰਿਵਾਰ ਹਜੇ ਬਾਹਰ ਬੈਠੇ ਨੇ, ਜਿਵੇਂ ਹੁਣ ਇਹ ਚਾਚਾ ਜੀ ਦੇ ਘਰ ਇਹਨਾਂ ਦੇ ਬੱਚੇ ਬਾਹਰ ਨੇ, ਉਹਨਾਂ ਨੇ ਉੱਥੇ ਅਲੱਗ ਘਰ ਪਾ ਰੱਖੇ ਨੇ। ਅਤੇ ਇਸ ਹਿਸਾਬ ਨਾਲ ਤਾਂ ਲਗਭਗ ਜੇਕਰ ਘਰਾਂ ਦੀ ਗਿਣਤੀ ਕਰੀਏ ਤਾਂ ਤੀਹ ਤੋਂ ਪੈਂਤੀ ਬਣਦੀ ਆ। ਅਤੇ ਬਾਕੀ ਹਜੇ ਤੱਕ ਮਾਤਾ ਠੀਕ ਆ ਜੀ, ਚੂਕਣਾ ਆ, ਫਿਰ ਕੈਂਸਰ ਹੋ ਗਿਆ ਅਤੇ ਨਿਗਾਹ ਵੀ ਬਣਵਾਈ ਆ, ਪਰ ਮਾਤਾ ਕਹਿੰਦੀ ਆ ਵੀ ਰੱਬ ਮੈਨੂੰ ਚੱਕ ਲਏ। ਬਾਕੀ ਅੱਗੇ ਕਰਦੇ ਹਾਂ ਗੱਲਾਂ ਬਾਤਾਂ ਮਾਤਾ ਨਾਲ। ਹੁਣ ਜਾਣ ਨੂੰ ਜੀ ਨਹੀਂ ਕਰਦਾ ਲਾਸਟ।
ਮੇਰਾ ਜੀ ਕਰਦਾ, ਮੈਂ ਤਾਂ ਰੱਬ ਅੱਗੇ ਦੋ ਵੇਲੇ ਹੱਥ ਜੋੜਨੀ ਆ ਵੀ ਰੱਬਾ ਹੁਣ ਬਥੇਰੀ ਮੇਰੀ ਉਮਰ ਹੋ ਗਈ ਏ ਤੇ ਲੈ ਜਾ ਹੁਣ ਮੈਨੂੰ।
ਹਾਂ, ਤੇ ਲੈ ਜਾ ਹੈ, ਤੇ ਰੱਬ ਨੂੰ ਮਿਲ ਕੇ ਨਹੀਂ ਆਈ ਇੱਕ ਦੋ ਵਾਰ? ਮੈਂ ਸੁਣਿਆ ਮੈਂ।
ਤੇ ਰੱਬ ਨੂੰ ਨਹੀਂ ਪਤਾ ਨੀ ਲੱਗਦਾ, ਨਹੀਂ ਪਤਾ ਲੱਗਦਾ।
ਅੱਛਾ, ਐਵੇਂ ਰੱਖੀ ਬੈਠਾ ਇੱਥੇ
ਮੈਂ ਤਾਂ ਦੋ ਬੜੇ ਹੱਥ ਜੋੜਨੀ ਆ, ਦੋ ਬੜੇ ਹੱਥ ਜੋੜਨੀ ਆ, ਲੈ ਜਾ ਹੁਣ ਮੈਨੂੰ।
ਵੀ ਰੱਬ ਲੈ ਜੇ ਹੈ।
ਔਖੀ ਹੈ, ਔਖੀ ਹੈ ਕਿ ਔਖੀ ਹੈ?
ਤੇ ਫਿਰ ਇਹਨਾਂ ਦਾ ਕੀ ਬਣੂ, ਇਹਨੂੰ ਕੌਣ ਸੰਭਾਲੂ?
ਚੱਲ ਚੱਲ ਚੱਲ।
ਹੈਂ?
ਨਹੀਂ ਔਖੀ ਆ ਇੱਥੇ ਸੇਵਾ ਨਹੀਂ ਹੁੰਦੀ ਤੇਰੀ?
ਕਿਉਂ, ਸੇਵਾ ਤਾਂ ਬਥੇਰੀ ਏ, ਸੇਵਾ ਉਹ ਰੋਟੀ ਰੋਟੀ ਪੱਕੀ ਪੱਕੀ ਰੋਟੀ ਮਿਲ ਜਾਂਦੀ ਏ।
ਨਹੁੰ ਚੰਗੀ ਆ ਜਿਹੜੀ। ਅੱਛਾ, ਤੇ ਜੇ ਸੇਵਾ ਹੋਈ ਤੇ ਤਾਂ ਹੀ ਤੂੰ ਇੱਕ ਸੌ ਦੋ ਸਾਲ ਕੱਢ ਗਈ, ਜੇ ਸੇਵਾ ਨਾ ਕਰਦੇ ਤੇ ਫਿਰ ਤੂੰ ਕਿੱਥੋਂ ਕੱਢਣੇ ਸੀਗੇ? ਹੈ ਆ ਮੁੰਡਾ, ਆ ਮੁੰਡੇ ਘਰੇ ਪੋਤਰਾ ਹੋ ਗਿਆ, ਉਸ ਤੋਂ ਬਾਅਦ ਵੇਖ ਕੇ ਜਾਈ ਜੇ ਜਾਣਾ ਆ ਕਿਤੇ ਤਾਂ।
ਹੈਂ?
ਆ ਪੋਤਰਾ ਹੋਣਾ ਹੀ ਇਹਦੇ ਘਰੇ, ਪੜਪੋਤਰਾ ਵੇਖ ਕੇ ਜਾਈ, ਪੜ ਪੜਪੋਤਰਾ
ਕਿੱਥੇ ਜਾਣਾ ਹੈ?
ਪੜ ਪੋਤਰੇ ਦਾ ਮੁੰਡਾ।
ਆਹੋ, ਪੜ
ਪੜਪੋਤਰੇ ਦਾ ਮੁੰਡਾ ਦੇਖ ਕੇ ਜਾਈ ਹੁਣ, ਉਹਦੀ ਪੰਜੀਰੀ ਵੀ ਬਣਾ ਜਾਈ।
ਬਾਗਰ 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 ਬਾਗਰ।
ਇਹਦੇ ਘਰੇ ਹੋਣ ਵਾਲਾ ਪਤਾ ਨਹੀਂ ਤੈਨੂੰ,
ਮੈਂ ਤਾਂ ਨਹੀਂ, ਮਹਾਰਾਜ ਹੁਣ ਮ- ਮੇਰੇ ਤੇ ਪਰਦਾ ਪਾ ਦੇ।
ਤੇ ਉਹਦੀ ਪੰਜੀਰੀ ਕੌਣ ਬਣਾਊ ਫਿਰ?
ਪਨੀਰੀ ਮੈਂ ਤਾਂ ਤੈਨੂੰ ਦੱਸਣੀ ਨਾ, ਇਹਦੇ ਇਹਦੇ ਗਿਆਨ ਦੇ ਮਹਿੰਦਰ ਦਾ ਮੁੰਡਾ ਹੈ ਨਾ ਆਪਣਾ, ਧਿਆਨ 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 ਤੇ ਗਿਆਨ ਗਿਆਨ ਦੀ ਕੁੜੀ ਹੋਈ ਸੀ ਤੇ ਮੈਂ
ਮੰਗੂ।
ਗਿਆ ਨਹੀਂ। ਅੱਛਾ।
ਜਸ਼ਨ।
ਉਹ ਇਹ ਜਿਹਦੇ ਕੇਕ ਦੇ ਨਾਲ ਦੋਸਤੀ ਸੀ ਤੇ ਕਹਿੰਦਾ ਉਹ ਆ ਜਾ ਜਾ ਜਾ, ਆਂਹਦਾ ਮੇਰੀ ਦਾਦੀ ਅਜੇ ਪਨੀਰੀ ਬਣਾਉਂਦੀ ਏ ਤੇ ਫੇਰ ਮੈਂ ਆਵਾਂਗਾ।
ਅੱਛਾ। ਅੱਛਾ।
ਆਂਹਦਾ ਦਾਦੀ ਵੀ ਆਉਂਦੀ ਏ।
ਅੱਛਾ, ਹੈਰਾਨ ਰਹਿ ਗਏ ਹੈ। ਉਹਨਾਂ ਉਹ ਤਾਂ ਹਜੇ ਜਿਉਂਦੀ ਹੈ, ਉਹਨੇ ਤਾਂ ਵਿਚਾਰੀ ਨੇ ਕਈ ਹੱਥਾਂ 'ਚ ਤੋਰ ਲਏ ਹੈ। ਤਾਂ ਤਾਂ ਮਿੱਤਰੋ, ਮਾਤਾ ਦੇ ਹੱਥੀਂ ਕਈ ਚੱਲ ਵਸੇ। ਦੋ ਤਾਂ ਮੇਰੇ ਮਾਮੇ ਸਹੁਰੇ ਸੀ, ਉਹ ਪੂਰੇ ਹੋ ਚੁੱਕੇ ਨੇ। ਕਈ ਵਿਚਾਰੀ ਨੇ ਪੋਤਰੇ ਵੀ ਤੋਰ ਤੇ, ਮੁੰਡੇ ਵੀ ਤੋਰ ਤੇ, ਚਾਰਾਂ ਚਾਰ ਮੁੰਡੇ ਆਪਦੇ ਹੱਥੀਂ ਤੋਰ ਲਏ। ਤੇ ਇਦਾਂ ਹੀ ਆ, ਵੇਖ ਲਓ ਹੁਣ ਇੱਕ ਸੌ ਦੋ ਸਾਲ ਉਮਰ ਬਹੁਤ ਹੁੰਦੀ ਹੈ। ਕੈਂਸਰ ਹੋ ਗਿਆ, ਉਸ ਤੋਂ ਬਾਅਦ ਕਈ ਫੇਟਾਂ ਵੱਜੀਆਂ ਨੇ, ਐਕਸੀਡੈਂਟ ਹੋਇਆ, ਹੁਣ ਫੇਰ ਦੁਬਾਰਾ ਆਪਰੇਟ ਹੋਇਆ। ਤਾਂ ਇਹ ਤਾਂ ਰੱਬ ਰੱਖਣ ਵਾਲਾ ਜੀ।